ਚੱਲ ਬਈ, 9 ਵੱਜ ਗਏ, ਹੁਣ ਆਪਾਂ ਗੇਮ ਖੇਡਦੇ ਹਾਂ।
ਯਾਰ ਗੇਮ।
ਚੱਲ ਆਇਆ, ਚੱਲ ਆਇਆ। ਮਾਰ ਮਾਰ।
ਰੁਕ ਜਾ ਯਾਰ, ਮੇਰਾ ਗੇਮ ਨਹੀਂ ਸਟਾਰਟ ਹੋਈ ਹਜੇ, ਹੁਣ ਹੋ ਗਈ।
ਚੱਲ ਮਾਰ ਮਾਰ।
ਆ ਬੰਦਾ ਆ ਗਿਆ, ਬੰਦਾ ਆ ਗਿਆ ਉਰੇ।
ਉਹ ਮਾਰ, ਤੇਰੇ ਤੋਂ ਬੰਦੇ ਨਹੀਂ ਮਰ ਰਿਹਾ।
ਯਾਰ ਤੂੰ, ਮੈਂ ਮਾਰ ਤਾਂ ਦਿੱਤਾ, ਤੂੰ ਮਾਰ ਇੱਕ ਹੁਣ।
ਮੈਂ ਮਾਰਿਆ ਹੋਇਆ ਪਹਿਲਾਂ ਹੀ।
ਆ ਲੈ ਚੱਕ, ਮੈਂ ਮਾਰਤਾ ਇੱਕ।
ਟਾਈਮ ਦੇਖ ਲਓ, ਰਾਤ ਦੇ 9 ਵੱਜ ਗਏ, ਤੁਸੀਂ ਅਜੇ ਤੱਕ ਫੋਨ ਚਲਾਈ ਜਾਂਦੇ ਹੋ। ਸੌਣਾ ਕਦੋਂ ਆ ਫਿਰ, ਉੱਠਣਾ ਕਦੋਂ ਆ? ਆ ਮੰਮੀ ਯਾਰ, ਅੱਜ ਤੋਂ ਬਾਅਦ ਨਹੀਂ ਅਸੀਂ ਖੇਡਦੇ ਗੇਮ।
ਯਾਰ ਮੰਮੀ ਸੱਚੀ ਗੱਲ ਆ ਯਾਰ, ਤੂੰ ਤਾਂ ਰੋਜ਼ ਹੀ ਬੇਇੱਜ਼ਤੀ ਕਰ ਦਿੰਦੀ ਆ ਕੇ।
ਆ ਪਿਆ ਫੋਨ, ਆ ਪਏ ਆ ਉੱਪਰ, ਰੋਜ਼ ਬੇਇੱਜ਼ਤੀ ਕਰ।
ਅਸੀਂ ਤਾਂ ਫੋਨ ਹੀ ਤੋੜ ਦੇਣੇ ਆ ਉਦਾਂ ਹੀ।
ਹੂੰ।
ਅਸੀਂ ਨਹੀਂ ਅੱਜ ਦੇ ਬਾਅਦ ਗੇਮ ਖੇਡਦੇ, ਗੇਮ ਹੀ ਡਿਲੀਟ ਮਾਰ ਦੇਣੀ ਆ।
ਹੂੰ।
ਅਸੀਂ ਤਾਂ ਸੌਣ ਲੱਗਿਆ, ਤੰਗ ਨਾ ਕਰੀ ਬਾਰ ਬਾਰ ਆ ਕੇ।
ਹੂੰ। ਉਹ, ਤੁਸੀਂ ਨੀ ਖੇਡਦੇ ਅੱਜ ਤੋਂ ਬਾਅਦ ਗੇਮ? ਤੈਨੂੰ ਮੈਂ ਵੀ ਦੇਖਦੀ ਆ ਕਿੰਨਾ ਕੁ ਚਿਰ ਨਹੀਂ ਚਲਾਉਂਦੇ। ਕੋਈ ਨੀ, ਮੈਂ ਵੀ ਉਰੀ ਆ, ਤੁਸੀਂ ਵੀ ਉਰੀ ਹੋ, ਕੋਈ ਨੀ। ਕਰ ਲੋ, ਸੋ ਜਾਓ, ਸੋ ਜਾਓ, ਕੋਈ ਨੀ। ਮੈਂ ਵੀ ਉਰੀ ਆ, ਤੁਸੀਂ ਵੀ ਉਰੀ ਹੋ, ਕੋਈ ਨੀ। ਕਿੰਨਾ ਟਾਈਮ ਹੋ ਗਿਆ? 7 ਵੱਜ ਗਏ ਸਵੇਰ ਦੇ। ਉੱਠ।
ਉੱਠ ਰਿਹਾ ਯਾਰ।
ਓ ਐਤਵਾਰ ਅੱਜ ਤਾਂ।
ਉਹ ਰੁਕ ਜਾ।
ਓ ਐਤਵਾਰ ਆ ਜਾ, ਉੱਠ ਜਾ।
ਮੈਸੇਜ ਆਇਆ ਯਾਰ ਮੇਰੇ ਦੋਸਤ ਦਾ, ਕਹਿੰਦਾ ਆ ਜਾ ਗੇਮ ਖੇਲੀਏ।
ਆ ਜਾ ਫਿਰ, ਅੱਜ ਤਾਂ ਐਤਵਾਰ ਆ, ਆ ਜਾ।
ਯਾਰ ਪਰ ਆਪਾਂ ਨੇ ਤਾਂ ਕੱਲ ਏਮ ਬਣਾਇਆ ਸੀ ਕਿ ਆਪਾਂ ਕੱਲ ਤੋਂ ਗੇਮ ਨਹੀਂ ਖੇਲਣੀ।
ਰਾਤ ਗਈ ਸੋ ਬਾਤ ਗਈ, ਏਮ ਊਮ ਜਾਵੇ ਪਹਾੜ ਮੇ, ਆਪਣੀ ਗੇਮ ਵੈਰੀ ਇੰਪੋਰਟੈਂਟ। ਆ ਜਾ।
ਆ ਗਿਆ, ਚੱਲ।
ਹੈਂ, ਤੁਸੀਂ ਤਾਂ ਕਹਿੰਦੇ ਮੈਂ ਰਾਤ ਗੇਮ ਨਹੀਂ ਖੇਡਦੇ, ਤੁਸੀਂ ਤਾਂ ਦੋਨੇ ਜਾਣੇ ਹੁਣ ਫੇਰ ਬਹਿ ਗਏ। ਕਿੱਧਰ ਗਏ ਗੇਮ ਊਮ ਤੁਹਾਡਾ? ਏਮ ਉਹ ਕੀ?
ਮੰਮੀ ਕਿੱਥੋਂ?
ਅਸੀਂ ਤਾਂ ਕੋਈ ਏਮ ਊਮ ਨਹੀਂ ਰੱਖਿਆ।
ਅਸੀਂ ਨੀ ਕੁਝ ਵੀ ਰੱਖਿਆ ਮੰਮੀ।
ਅੱਛਾ ਅੱਛਾ, ਰਾਤ ਵਾਲਾ। ਇਹਨੂੰ ਵੀ ਕਿਹਾ ਸੀ ਮੈਂ, ਤੁਹਾਨੂੰ ਵੀ ਕਹਿ ਰਿਹਾ, ਰਾਤ ਗਈ ਸੋ ਬਾਤ ਗਈ, ਚੱਲ ਕੋਈ ਏਮ ਊਮ ਨਹੀਂ। ਹੈਂ, ਰਾਤ ਗਈ ਸੋ ਬਾਤ ਗਈ? ਕਿਹੜੀ ਰਾਤ ਗਈ ਸੋ ਬਾਤ ਗਈ? ਅੱਜ ਸੰਡੇ, ਅੱਜ ਨਾ ਰੋਕਿਓ, ਅੱਜ ਤਾਂ ਗੇਮ ਖੇਡਾਂਗੇ।
ਹਾਂ, ਅੱਜ ਤਾਂ ਸਾਰਾ ਦਿਨ ਗੇਮ ਚੱਲੂ ਸਾਡੀ।
ਐਤਵਾਰ ਆ ਤਾਂ ਕੀ ਆ, ਸਾਰਾ ਦਿਨ ਖੇਡਣੀ ਆ ਤੁਸੀਂ ਗੇਮ। ਕੋਈ ਨੀ, ਰੱਖੋ ਰੱਖੋ, ਛੇਤੀ ਰੱਖੋ ਫੋਨ, ਉੱਠ ਕੇ ਫਰੈਸ਼ ਹੋ ਆਪਦਾ, ਮੰਮੀ, ਆਹ ਕੀ ਗੱਲ ਆ ਯਾਰ, ਅੱਜ ਤਾਂ ਐਤਵਾਰ, ਅੱਜ ਤਾਂ ਖੇਡਾਂਗੇ ਹੁਣ ਅਸੀਂ। ਨਾ ਨਾ, ਅੱਜ ਤਾਂ ਖੇਡਾਂਗੇ। ਨਹੀਂ ਰੱਖਦੇ, ਨਹੀਂ ਰੱਖਦੇ। ਉਹ ਚੱਪਲ ਮਾਰਨ ਲੱਗੀ ਆ, ਉਹ ਰੱਖ ਤੇ, ਚੱਪਲ ਮਾਰਨ ਲੱਗੀ ਆ, ਰੱਖ ਤੇ, ਰੱਖ ਤੇ।